ਜਨ ਗਨ ਮਨ ਅਧਿਨਾਇਕ ਜਯ ਹੇ ਭਾਰਤ ਭਾਗਯ ਵਿਧਾਤਾ। ਸੋ ਇਹ ਜਿਹੜਾ ਰਾਸ਼ਟਰੀ ਗਾਨ ਹੈ, ਇਹ ਮੇਰੇ ਨਾ ਉੱਤੋਂ ਲੈ ਕੇ ਤੇ ਨੀਚੇ ਤੱਕ ਹੈ, ਹਜੇ ਵੀ ਮੇਰੇ ਲੂੰ ਕੰਡੇ ਖੜੇ ਹੋਏ।
ਹੂੰ।
ਅਗਰ ਮੈਂ ਉਹਦੀ ਗੱਲ ਕਰਾਂ ਤਾਂ ਫਿਰ ਮੈਨੂੰ ਭਾਰਤ ਦੇਸ਼ ਯਾਦ ਆਉਂਦਾ ਹੈ ਤੇ ਮੈਨੂੰ ਮੇਰੇ ਦੇਸ਼ ਦਾ ਤਿਰੰਗਾ, ਉਹ ਜਦੋਂ ਮਾਰਦੇ ਨਾ ਸਾਇਰਨ, ਬੋਲ ਕੇ ਬਣਾਉਂਦਾ ਤੇ ਫਿਰ ਸਲੂਟ ਕਰਦਾ ਹੈ। ਤੁਸੀਂ ਦੇਖ ਲਿਓ, ਜਿਹੜਾ ਤੁਹਾਨੂੰ ਧਰਤੀ ਨੂੰ ਪਿਆਰ ਕਰਦਾ ਤੇ ਇਸ ਦੇਸ਼ ਨੂੰ ਪਿਆਰ ਕਰਦਾ ਹੈ, ਉਹ ਜਦੋਂ ਕਦੇ ਵੱਜੂਗਾ ਪੰਦਰਾਂ ਅਗਸਤ ਤੇ ਜਾਂ ਇੱਧਰ ਉੱਧਰ, ਤਾਂ ਫਿਰ ਤੁਹਾਡੇ ਖੜੇ ਹੋ ਜਾਂਦੇ ਆ ਲੂੰ ਕੰਡੇ ਤੇ ਫਿਰ ਸਲੂਟ ਕਰਦਾ ਹੈ। ਇਹ ਇਹ ਭਾਵਨਾ ਮੇਰੀ ਮੇਰੇ ਦੇਸ਼ ਪ੍ਰਤੀ ਹੈ। I am not, ਪਹਿਲਾਂ ਮੈਂ ਕਾਂਗਰਸੀ ਨਹੀਂ ਹਾਂ, ਕਾਂਗਰਸੀ ਹਾਂ, ਪਰ ਪਹਿਲਾਂ ਮੈਂ ਇਸ ਮਿੱਟੀ ਨੂੰ ਪਿਆਰ ਕਰਦਾ ਤੇ ਮੈਂ ਤਿਰੰਗੇ ਨੂੰ ਸਲੂਟ ਕਰਦਾ ਤੇ ਜਨ ਗਨ ਮਨ ਅਧਿਨਾਇਕ ਜੈ ਬਚਪਨ ਤੋਂ ਲੈ ਕੇ ਸੰਤਾਲੀ ਸਾਲ ਤੱਕ ਉੱਤੋਂ ਤੱਕ ਭਰਿਆ ਹੋਇਆ ਹੈ।
ਹੂੰ। ਰਾਜੇ 'ਚ ਨੈਸ਼ਨਲਿਜ਼ਮ ਬੀਜੇਪੀ ਨੂੰ ਵੇਖ ਕੇ ਤਾਂ ਨਹੀਂ ਆਇਆ?
No, no, it's not a anybody who's staying in this country, ਇਸ ਦੇਸ਼ 'ਚ ਰਹਿ ਰਿਹਾ ਜਿਹੜਾ ਵਿਅਕਤੀ, ਅਗਰ ਉਹਦੇ 'ਚ ਨੈਸ਼ਨਲਿਜ਼ਮ ਹੀ ਨਹੀਂ ਹੈ, ਨਾਟ ਸਾਨੂੰ ਬੀਜੇਪੀ ਤੋਂ ਕੋਈ ਲਾਇਸੈਂਸ ਲੈਣ ਦੀ ਲੋੜ ਥੋੜੀ ਹੈ। ਤੁਸੀਂ ਗਾਂਧੀ ਪਰਿਵਾਰ ਦਾ ਦੇਖ ਲਓ, ਨੈਸ਼ਨਲਿਜ਼ਮ ਕੁੱਟ-ਕੁੱਟ ਕੇ ਭਰਿਆ ਸਾਡੇ ਰਾਹੁਲ ਗਾਂਧੀ 'ਚ।